ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਜੀ ਕਾਰ ਬਾਜ਼ਾਰ ਤੁਹਾਨੂੰ ਇੱਕ ਮਾਰਕੀਟ ਵਾਲੀ ਕਾਰ ਦਿਖਾਉਣ ਜਾ ਰਿਹਾ, ਜਿਸ ਦਾ ਬਾਜ਼ਾਰ ਦੇ ਵਿੱਚ ਬਹੁਤ ਡਿਮਾਂਡ ਹੈ, ਤੇ ਕਾਰ ਵੀ ਦਿਆਂਗੇ ਪੰਜਾਬ ਨੰਬਰ ਦੀ ਤੇ ਚੰਗੀ ਕਾਰ, ਜਿਹਨੂੰ ਕਾਰ ਕਹਿੰਦੇ ਆ ਜੀ। ਕਾਰ ਚੈੱਕ ਕਰੋ। ਕਾਰ ਹੈ ਜੀ K ten V X I, ਦੋ ਹਜ਼ਾਰ ਚੌਦਾਂ ਮਾਡਲ ਹੈ। ਸਾਰੀ ਕਾਰ ਓਰੀਜਨਲ ਹੈ ਤੇ ਟਾਇਰ ਚੈੱਕ ਕਰਾਓ ਜੀ। ਸਮਝ ਲਓ ਟਾਇਰ ਨਵਿਆਂ ਵਰਗੇ। ਅੰਦਰ ਦਾ ਇੰਟੀਰੀਅਰ ਚੈੱਕ ਕਰੋ, ਸੀਲਾਂ ਚੈੱਕ ਕਰੋ। ਮੈਂ ਕਹਿੰਦਾ ਜੀ ਕਿਆ ਬਾਤਾਂ ਹੈ ਅੰਦਰ ਦੀ ਇੰਟੀਰੀਅਰ ਦੀਆਂ। ਤੇ ਨਵੀਂ ਦਾ ਮਤਲਬ ਨਵੀਂ ਕਾਰ ਜਿਹੜੀ ਬਾਈ ਜੀ ਕਾਰ ਬਾਜ਼ਾਰ ਤੁਹਾਡੇ ਵਾਸਤੇ ਲੈ ਕੇ ਆਇਆ ਹੈ। ਤੇ ਟਾਇਰ ਕੰਡੀਸ਼ਨ ਵੀ ਬਿਲਕੁਲ ਜਿਹੜੀ ਹੈਗੇ ਨੇ ਨਵਿਆਂ ਵਰਗੇ ਟਾਇਰ ਨੇ। ਦੋ ਹਜ਼ਾਰ ਚੌਦਾਂ ਮਾਡਲ ਹੈ। ਕਾਰ ਦਾ ਇੰਜਨ ਚੈੱਕ ਕਰੋ, ਜਿੱਦਾਂ ਏਜੰਸੀ ਚੋਂ ਕਾਰ ਕਢਾ ਕੇ ਲਿਆਣੀ ਹੁੰਦੀ ਹੈ। ਇੱਧਰ ਵੀ ਚੈੱਕ ਕਰਾਓ, ਬੈਟਰੀ, ਕੰਪਨੀ ਵਾਇਰਿੰਗ ਸਾਰੀ ਹੀ ਸੀਲਡ ਹੈ। ਚੰਗੀ ਦਾ ਮਤਲਬ ਚੰਗੀ। ਫਰੰਟ ਸ਼ੀਸ਼ਾ ਤੱਕ ਨਾਲ ਦਾ, ਫਰੰਟ ਸ਼ੀਸ਼ਾ ਕਰੈਕ ਹੈ ਪਰ ਹੈ ਨਾਲ ਦਾ, ਤੇ ਸਾਰੀ ਓਰੀਜਨਲ ਪੇਂਟ ਦੀ ਹੈ। ਤੇ ਸ਼ੀਟ ਕਵਰ ਵੀ ਜਿਵੇਂ ਕਹਿੰਦੇ ਆ ਨਵਿਆਂ ਵਰਗੇ ਨੇ। ਤੇ ਸਟਿੱਪਣੀ ਤਾਂ ਥੱਲੇ ਨਹੀਂ ਲੱਗੀ ਹੋਈ। ਸਟਿੱਪਣੀ ਜਿਹੜੀ ਹੈਗੀ ਹੈ ਇਸ ਦੀ ਅਨਯੂਜ਼ ਹੈ। ਤੁਹਾਨੂੰ ਕਾਰ ਦੀ ਸਟਿੱਪਣੀ ਵੀ ਚੈੱਕ ਕਰਾਉਂਦੇ ਆ। ਅਨਯੂਜ਼ ਦਾ ਮਤਲਬ ਅਨਯੂਜ਼। ਸਿਰਫ ਦੋ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ ਕਾਰ ਮਿਲੂਗੀ ਤੇ ਚੰਗੀ ਕਾਰ ਹੋਊਗੀ। ਕਾਰ ਦੀਆਂ ਫੋਟੋਆਂ ਚੈੱਕ ਕਰਨੀਆਂ, ਉੱਪਰ ਬਾਈ ਜੀ ਕਾਰ ਪੁਆਇੰਟ ਸ਼ੋ ਹੋ ਰਿਹਾ, Facebook ਤੇ ਪੇਜ ਹੈ ਆਪਣਾ, ਉੱਥੇ ਜਾ ਕੇ ਕਾਰ ਦੀਆਂ ਫੋਟੋਆਂ ਚੱਕ ਲਓ, ਵੀਡੀਓ ਸ਼ੇਅਰ ਕਰ ਲਓ, ਕਮੈਂਟ 'ਚ ਨੰਬਰ ਛੱਡ ਲਓ। ਕਮੈਂਟਾਂ ਦੇ ਵਿੱਚੋਂ ਨੰਬਰ ਚੱਕ ਕੇ ਹੀ ਤਿੰਨ ਗ੍ਰਾਮ ਸੋਨੇ ਦੀ ਮੁੰਦਰੀ ਦੇਣੀ ਹੈ ਬਾਈ ਜੀ ਕਾਰ ਬਾਜ਼ਾਰ ਨੇ ਲੱਕੀ ਡਰਾ ਦੇ ਰਾਹੀਂ। ਸੋ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰੋ ਜੀ।